ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ, ਚੈਪਟਰ ਨੰਬਰ 2, Exercise 2.6, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ। ਪ੍ਰਸ਼ਨ ਨੰਬਰ ਫਸਟ, ਪਹਿਲਾ ਪ੍ਰਸ਼ਨ ਕੀ ਕਹਿ ਰਿਹਾ ਹੈ? ਦੇਖੋ ਬੱਚੋ, ਇੱਕ ਸਾਈਕਲ ਦੀ ਕੀਮਤ 5699 ਹੈ, 17 ਸਾਈਕਲਾਂ ਦੀ ਕੀਮਤ ਕਿੰਨੀ ਹੋਊਗੀ? ਇੱਕ ਚੀਜ਼ ਦਾ ਤਾਂ ਮੈਂ ਦੱਸਦਾ ਬੱਚੋ, ਧਿਆਨ ਨਾਲ ਸਮਝਿਓ ਕਿ ਜਦੋਂ ਇੱਕ ਚੀਜ਼ ਦੀ ਆਪਾਂ ਨੂੰ ਕੀਮਤ ਦੇ ਰੱਖੀ ਹੋਵੇ ਤੇ ਆਪਾਂ ਨੂੰ ਇੱਕ ਤੋਂ ਵੱਧ ਦੀ ਜੇ ਕੀਮਤ, 2 ਦੀ, 3 ਦੀ, 4 ਦੀ ਜਾਂ 17 ਦੀ ਪਤਾ ਕਰਨੀ ਹੋਵੇ, ਇੱਕ ਦੀ ਕੀਮਤ ਦੇ ਰੱਖੀ, ਲੇਕਿਨ ਇੱਕ ਕੰਡੀਸ਼ਨ ਹੈ, ਸਾਰਿਆਂ ਦੀ ਇੱਕੋ ਜਿਹੀ ਕੀਮਤ ਹੋਵੇ, ਵੀ ਇੱਕ ਲਈਏ ਤਾਂ ਇੰਨੇ ਦੀ ਹੈ, ਦੋ ਲਿਆਂਗੇ ਤਾਂ ਵੀ ਇੱਕ ਇੰਨੇ ਦੀ ਹੀ ਆਊਗੀ, ਠੀਕ ਹੈ। ਤਾਂ ਆਪਾਂ ਕੀ ਕਰਦੇ ਹਾਂ? ਹਮੇਸ਼ਾ ਗੁਣਾ ਕਰਦੇ ਹਾਂ ਬੇਟਾ, ਠੀਕ ਹੈ ਬੱਚੋ, ਆਪਾਂ ਗੁਣਾ ਕਰਾਂਗੇ। ਜਿਵੇਂ ਮੈਂ ਕਹਿ ਦੂੰ ਇੱਕ ਪੈਨ 10 ਰੁਪਏ ਦਾ ਹੈ, ਠੀਕ ਹੈ, ਤੇ ਆਪਾਂ ਕਹੀਏ ਪੰਜ ਪੈਨ, ਤਾਂ ਪੰਜ ਪੈਨ 10, ਇੱਕ ਪੈਨ 10 ਦਾ, ਤਾਂ ਪੰਜ ਪੈਨ 10 ਨਾਲ ਆਪਾਂ ਉਹਨੂੰ ਗੁਣਾ ਕਰਦੇ ਹਾਂ, ਕੀ ਆ ਜਾਊਗਾ? 50 ਰੁਪਏ ਦੇ ਆ ਜਾਣਗੇ। ਜੇ ਇੱਕ ਪੈਨਸਿਲ ਜੋ ਹੈ ਉਹ 5 ਰੁਪਏ ਦੀ ਹੈ, ਤਾਂ 50 ਪੈਨਸਿਲ ਕਿੰਨੇ ਦੀ ਹੋਊਗੀ? ਤਾਂ 50 ਨਾਲ ਆਪਾਂ ਉਹਨੂੰ 5 ਨੂੰ ਗੁਣਾ ਕਰ ਦਾਂਗੇ, ਠੀਕ ਹੈ। ਠੀਕ ਹੈ, ਇਸ ਤਰ੍ਹਾਂ ਆਪਾਂ ਕਰਨੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਦੇਖੋ ਬੱਚੋ, ਕੀ ਕਹਿ ਰਿਹਾ? ਇੱਕ ਸਾਈਕਲ 5699 ਦੀ, 17 ਸਾਈਕਲ ਆਪਾਂ ਨੇ ਦੱਸਣੀ ਕਿੰਨੇ ਦੀ। ਤਾਂ ਕੀ ਕਰਾਂਗੇ? ਇੱਕ ਸਾਈਕਲ ਦੀ ਕੀਮਤ 5699 ਤੇ 17 ਸਾਈਕਲਾਂ ਦੀ ਕੀਮਤ 5699 ਗੁਣਾ 17। ਹੁਣ ਆਪਾਂ ਕੀ ਕਰਾਂਗੇ? ਗੁਣਾ ਕਰਨੀ ਆਪਾਂ ਨੇ ਬੱਚੋ। ਗੁਣਾ ਕਰਕੇ ਤੁਸੀਂ ਦਿਖਾਣੀ ਵੀ ਹੈ, ਠੀਕ ਹੈ। ਆਪਾਂ ਇੱਕ ਸਾਈਡ 'ਚ ਕਰ ਦਿੰਦੇ। 7 9 63, 3, 6 ਕੈਰੀ। 7 9 63 ਤੇ 6 ਕਿੰਨੇ ਹੋ ਗਏ? 69 ਤੇ 6 ਕੈਰੀ। 7 6 42, 42 ਤੇ 6 48, 4, 7 ਪੰਜੇ 35, 35 ਤੇ 4 39। ਠੀਕ ਹੈ ਬੱਚੋ, ਅੱਗੇ ਦੇਖੋ, ਗੁਣਾ ਦਾ ਨਿਸ਼ਾਨ, ਇੱਕ ਨਾਲ ਗੁਣਾ ਕਰਦੇ ਹਾਂ, ਸੇਮ ਹੁੰਦਾ, 1 9 9, 1 9 9, 1 6 6, 1 5 5, ਠੀਕ ਹੈ।
ਪਲੱਸ ਕਰਾਂਗੇ। 3, 9 9 18, 1 ਕੈਰੀ, ਤੇ ਫਿਰ 8 ਤੇ 1 9, 9 9 18, ਫਿਰ 1 ਕੈਰੀ, 9 ਤੇ 1 10 ਤੇ 6 16, 1 ਕੈਰੀ, ਤੇ 5 ਤੇ 3 8 ਤੇ 1 9। 96,883 ਰੁਪਇਆਂ ਦੀ ਜਿਹੜੀ ਹੈ ਉਹ 17 ਸਾਈਕਲਾਂ ਆਉਣਗੇ। ਠੀਕ ਹੈ ਬੱਚੋ, ਅੱਗੇ ਦੇਖੋ, ਆਪਾਂ ਉਰੇ ਲਿਖਣਾ ਹੈ, ਫਿਰ ਉਰੇ ਲਿਖਣਾ ਇਹ ਆਨਸਰ 96,883। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 2। ਇੱਕ ਬਕਸੇ ਵਿੱਚ 12 ਟਾਈਲਾਂ ਆਉਂਦੀਆਂ ਹਨ। ਇਸ ਤਰ੍ਹਾਂ ਦੇ 4590 ਬਕਸਿਆਂ ਵਿੱਚ ਕਿੰਨੀਆਂ ਟਾਈਲਾਂ ਆਉਣਗੇ? ਠੀਕ ਹੈ, ਉਹੀ ਚੀਜ਼ ਹੈ, ਇੱਕ ਦਾ ਦੱਸਿਆ ਹੋਇਆ, ਇੰਨੇ ਦਾ ਪੁੱਛਿਆ, ਤਾਂ ਗੁਣਾ ਕਰਾਂਗੇ। ਇੱਕ ਬਕਸੇ ਵਿੱਚ 12 ਟਾਈਲਾਂ ਨੇ ਤੇ ਇੰਨੇ ਬਕਸੇ ਵਿੱਚ ਕਿੰਨੇ ਆਉਗੇ? 12 ਗੁਣਾ 4590। ਹੁਣ ਇੱਕ ਚੀਜ਼ ਦੱਸਿਓ ਬੱਚੋ ਮੈਨੂੰ, ਆਪਾਂ 12 4590 ਇਸ ਤਰ੍ਹਾਂ ਲਿਖਾਂਗੇ ਜਾਂ ਆਪਾਂ ਇਸ ਤਰ੍ਹਾਂ ਲਿਖਾਂਗੇ? ਬੱਚੋ, ਦੋਨੋਂ ਹੀ ਠੀਕ ਹੈ, ਲੇਕਿਨ ਆਪਾਂ ਜੇ ਇਸ ਤਰ੍ਹਾਂ ਲਿਖਦੇ ਆ ਤਾਂ ਆਪਾਂ ਨੂੰ ਪਹਿਲੇ 0 ਦਾ ਪਹਾੜਾ, ਫਿਰ 9 ਦਾ ਪਹਾੜਾ, ਫਿਰ 5 ਦਾ ਪਹਾੜਾ, ਫਿਰ 4 ਦਾ ਪਹਾੜਾ, ਚਾਰ ਪਹਾੜੇ ਪੜ੍ਹਨੇ ਪੈਣਗੇ। ਜੇ ਆਪਾਂ ਇਸ ਤਰ੍ਹਾਂ ਲਿਖਦੇ ਆ, ਫਿਰ ਆਪਾਂ ਨੇ 2 ਦਾ ਪਹਾੜਾ ਤੇ 1 ਦਾ ਪਹਾੜਾ ਪੜ੍ਹਨਾ ਪਊਗਾ, ਯਾਨੀ ਕਿ ਦੋ ਹੀ ਪਹਾੜੇ ਪੜ੍ਹਨੇ ਪੈਣਗੇ। ਇਸ ਕਰਕੇ ਆਪਾਂ ਹਮੇਸ਼ਾ ਜਿਹੜਾ ਹੈ ਉਹ ਛੋਟਾ ਨੀਚੇ ਲਿਖ ਲੈਂਦੇ ਹਾਂ ਵੀ ਤਾਂ ਕਿ ਆਪਾਂ ਨੂੰ ਪਹਾੜੇ ਪੜ੍ਹਨੇ ਸੌਖੇ ਹੋ ਜਾਣ। ਜੇ ਆਪਾਂ ਕਿਸੇ ਪਾਸੇ ਵੀ ਕਰ ਸਕਦੇ ਹਾਂ, ਜਿਹੜਾ ਆਪਣਾ ਆਨਸਰ ਜਿਹੜਾ ਹੈ ਉਹ ਸੇਮ ਆਊਗਾ। ਚਲੋ ਦੇਖੋ, 2 0 0, 2 9 18, 2 5 10, 1 10 ਤੇ 1 11, ਇੱਕ ਕੈਰੀ ਵਾਲਾ ਵੀ ਹੈ ਨਾ, 11, ਇੱਕ ਫੇਰ ਕੈਰੀ, 2 ਚੌਕ 8 ਤੇ 1 9, ਗੁਣਾ ਦਾ ਨਿਸ਼ਾਨ, 1 0 0, 1 9 9, 1 5 5, 1 4 4, ਜੋੜ ਕਰਨਾ, 0 8, 9 ਤੇ 1 10, 1 ਕੈਰੀ, 9 ਤੇ 1 10 ਤੇ 5 15, 1 ਕੈਰੀ, 4 ਤੇ 1 5। ਕਿੰਨਾ ਆ ਗਿਆ? 55,080। ਕਿੰਨੀ ਟਾਈਲਾਂ ਹੋਣਗੀ? 55,080 ਟਾਈਲਾਂ ਹੋਣਗੀਆਂ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 3। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ 98 ਨਾਲ ਗੁਣਾ ਕਰੋ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ, ਮੈਂ ਕੱਲ੍ਹ ਵੀ ਦੱਸਿਆ ਸੀ ਕਿ ਇੱਕ ਅੱਗੇ ਲਾਣਾ ਹੈ, ਜਦੋਂ ਛੋਟੀ ਪੁੱਛੇ ਤਾਂ 4 ਚੋਂ 1 ਘਟਾਏ 3, 3 0 ਲਾ ਦਿਓ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੋ ਗਈ। ਹੁਣ ਕੀ ਕਹਿੰਦਾ? 98 ਨਾਲ ਇਹਨੂੰ ਗੁਣਾ ਕਰਨਾ ਹੈ।
ਇਹਨੂੰ ਗੁਣਾ ਕਰਨ ਦੀ ਮੈਨੂੰ ਲੱਗਦਾ ਤੁਹਾਨੂੰ ਲੋੜ ਨਹੀਂ ਹੋਣੀ, ਕਿਉਂਕਿ 2.5 'ਚ ਆਪਾਂ ਪੜ੍ਹ ਚੁੱਕੇ ਹਾਂ। ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਦੀ ਕੋਈ ਹੁੰਦੇ ਆ 10, 100, 1000, 10,000, ਤਾਂ ਆਪਾਂ ਕੀ ਕਰਦੇ ਹਾਂ? ਜਿਹਦੇ ਨਾਲ ਗੁਣਾ ਕਰਦੇ ਉਹ ਲਿਖਦੇ ਹਾਂ ਤੇ ਇਹਦਾ ਜਿਹੜਾ ਹੈ ਕਿੰਨੀ ਜ਼ੀਰੋ ਹੈ? ਤਿੰਨ, ਤਾਂ ਆਪਾਂ ਤਿੰਨ ਜ਼ੀਰੋ ਲਾ ਦਿੰਦੇ ਹਾਂ। ਠੀਕ ਹੈ, ਇਸ ਤਰ੍ਹਾਂ ਕਰ ਸਕਦੇ ਹੋ। ਫਿਰ ਵੀ ਮੈਂ ਤੁਹਾਨੂੰ ਗੁਣਾ ਕਰਕੇ ਜ਼ਰੂਰ ਦਿਖਾਊਂਗਾ ਬੱਚੋ। 0 8 0 0 8 0 0 8 8, 9 0 0 9 0 0 9 0 0 9 1 9, ਜੋੜ 0 0 0 8 9। ਦੇਖਿਆ ਬੱਚੋ, ਇਹੀ ਆਨਸਰ। ਓਕੇ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 4 ਦੇਖੋ ਕੀ ਕਹਿ ਰਹੇ। ਬਿਜਲੀ ਦੇ ਸਮਾਨ ਦੀ ਫੈਕਟਰੀ ਵਿੱਚ ਸਮਾਨ ਦੇ ਰੇਟ ਲਿਸਟ ਹੇਠ ਲਿਖੇ ਅਨੁਸਾਰ ਹੈ। ਵਾਸ਼ਿੰਗ ਮਸ਼ੀਨ 24,999 ਦੀ ਹੈ, LCD ਜਿਹੜੀ ਹੈ 42,500 ਦੀ ਹੈ ਤੇ ਏਅਰ ਕੰਡੀਸ਼ਨਰ ਜਿਹੜਾ ਹੈ 54,000 ਦਾ ਹੈ ਤੇ ਵਾਟਰ ਗੀਜ਼ਰ 12,999 ਦਾ ਹੈ ਤੇ ਇੱਕ ਫਰਿੱਜ ਜਿਹੜਾ ਹੈ ਉਹ 18,499 ਦਾ। ਇਹ ਜੋ ਹੈ ਇੱਕ ਇੱਕ ਚੀਜ਼ਾਂ ਦੀ ਕੀਮਤ ਹੈ। ਠੀਕ ਹੈ, ਹੁਣ ਦੇਖੋ, ਹੁਣ ਕੀ ਕਹਿੰਦਾ ਹੈ? ਚਰਨ ਕੋਲ 1 ਲੱਖ ਰੁਪਏ ਹਨ। ਕਿੰਨੇ ਹੈ? 1 ਲੱਖ ਰੁਪਏ। 1 ਲੱਖ ਰੁਪਏ, ਮੈਂ ਆਹ ਲੱਖ ਰੁਪਏ ਹੋ ਗਏ। ਠੀਕ ਹੈ, ਅੱਛਾ, ਉਸਨੇ ਦੋ ਵਾਸ਼ਿੰਗ ਮਸ਼ੀਨਾਂ ਅਤੇ ਇੱਕ LCD ਖਰੀਦੀ। ਪਹਿਲੇ ਵਾਸ਼ਿੰਗ ਮਸ਼ੀਨ ਦਾ ਰੇਟ ਦੇਖੋ ਕੀ ਹੈ ਬੱਚੋ। ਵਾਸ਼ਿੰਗ ਮਸ਼ੀਨ ਦਾ ਰੇਟ ਹੈ 24,999, 24,999। ਇਹ ਇੱਕ ਵਾਸ਼ਿੰਗ ਮਸ਼ੀਨ ਦਾ, ਉਹਨੇ ਕਿੰਨੀ ਖਰੀਦੀ ਹੈ? ਦੋ ਵਾਸ਼ਿੰਗ ਮਸ਼ੀਨ ਖਰੀਦੀ ਹੈ। ਠੀਕ ਹੈ, ਤੇ ਆਪਾਂ ਕੀ ਕਰਾਂਗੇ? ਦੋ ਵਾਸ਼ਿੰਗ ਮਸ਼ੀਨ ਦੀ ਕੀਮਤ, ਇੱਕ ਦੀ ਇਹ ਹੈ ਤੇ ਦੋ ਦੀ ਆਪਾਂ ਦੋ ਨਾਲ ਗੁਣਾ ਕਰ ਦਾਂਗੇ। ਠੀਕ ਹੈ, ਉਰੇ ਗੁਣਾ ਕਰਕੇ ਦੇਖ ਲੈਂਦੇ ਆਪਾਂ। 24999 ਨੂੰ ਗੁਣਾ ਕਰਨਾ ਹੈ ਦੋ ਨਾਲ। 9 ਦੂਣੀ 18, ਇੱਕ ਕੈਰੀ, 9 ਦੂਣੀ 18 ਤੇ ਇੱਕ 19, ਇੱਕ ਕੈਰੀ, 9 ਦੂਣੀ 18 ਤੇ ਇੱਕ 19, ਇੱਕ ਕੈਰੀ, 2 ਚੌਕ 8 ਤੇ ਇੱਕ 9 ਤੇ 2 ਦੂਣੀ 4, ਯਾਨੀ ਕਿ 49,998 ਰੁਪਈਆਂ ਦਾ ਜਿਹੜਾ ਹੈ ਉਹ ਦੋ ਵਾਸ਼ਿੰਗ ਮਸ਼ੀਨ ਆਣਗੇ ਉਹਦੀ। ਠੀਕ ਹੈ, ਅੱਗੇ ਦੇਖੋ, ਹੁਣ ਕੀ ਕਿਹਾ? ਇੱਕ LCD ਲਈ ਉਹਨੇ। LCD ਕਿੰਨੇ ਦੀ ਹੈ? ਦੇਖੋ, LCD ਹੈ 42,500 ਦੀ ਹੈ। LCD ਕਿੰਨੇ ਦੀ ਹੈ? 42,500 ਦੀ ਹੈ। ਠੀਕ ਹੈ, ਦੋਵਾਂ ਦਾ ਕੁੱਲ ਮੁੱਲ ਕਿੰਨਾ ਹੋਊਗਾ? ਤੇ ਦੋਵਾਂ ਦਾ ਆਪਾਂ ਕੀ ਕਰਾਂਗੇ? ਜੋੜ ਕਰਾਂਗੇ। ਆ ਕਿੰਨੇ ਦੀ ਹੈ? 42,500। ਇਹਦਾ ਜੋੜ ਕਰਾਂਗੇ, ਕਿੰਨਾ ਆਊਗਾ? 8, 9, 9 ਤੇ 5 14, 1 ਕੈਰੀ, 9 ਤੇ 1 10 ਤੇ 2 12, 1 ਕੈਰੀ, 4 4 8, 1 9। ਕਿੰਨੇ ਦਾ ਆ ਗਿਆ? ਇਹ ਆ ਗਿਆ ਆਪਣਾ 92,498 ਰੁਪਏ ਦਾ। ਠੀਕ ਹੈ। ਅੱਛਾ, ਇਹ ਜਿਹੜੇ ਹੈ ਚਰਨ ਨੇ ਕੁੱਲ ਖਰਚ ਕਿੰਨੇ ਕਰਤੇ? 92,498 ਰੁਪਏ ਉਹਨੇ ਕੁੱਲ ਖਰਚ ਕਰਤੇ। ਠੀਕ ਹੈ ਬੱਚੋ। ਹੁਣ ਦੇਖੋ, ਚਰਨ ਦੇ ਭਰਾ ਕੋਲ ਵੀ 1 ਲੱਖ ਰੁਪਏ ਹੈ, ਉਹਦੇ ਭਰਾ ਕੋਲ ਵੀ ਲੱਖ ਰੁਪਇਆ ਹੈ। ਉਸਨੇ ਇੱਕ ਏਅਰ ਕੰਡੀਸ਼ਨਰ ਲਈ ਹੈ, ਦੋ ਵਾਟਰ ਗੀਜ਼ਰ ਲਏ ਹੈ ਤੇ ਇੱਕ ਫਰਿੱਜ ਖਰੀਦੀ ਹੈ। ਠੀਕ ਹੈ। ਉਸ ਕੋਲ ਬਾਕੀ ਕਿੰਨੀ ਰਕਮ ਰਹਿ ਗਈ? ਠੀਕ ਹੈ, ਚਰਨ ਨੂੰ ਤਾਂ ਆਪਾਂ ਬਾਕੀ ਪੁੱਛੀ ਨਹੀਂ, ਇਹਨੇ ਬਾਕੀ ਵੀ ਪੁੱਛੀ ਹੈ। ਤਾਂ ਪਹਿਲੇ ਏਅਰ ਕੰਡੀਸ਼ਨਰ ਦਾ ਰੇਟ ਪਤਾ ਕਰਦੇ ਆ ਬਈ ਕਿੰਨੇ ਦਾ ਹੈ। ਏਅਰ ਕੰਡੀਸ਼ਨਰ ਦਾ ਰੇਟ ਜਿਹੜਾ ਹੈ 54,000 ਰੁਪਏ ਦਾ ਹੈ। ਠੀਕ ਹੈ, ਕਿੰਨੇ ਦਾ? 54,000। ਦੋ ਵਾਟਰ ਗੀਜ਼ਰ ਦਾ ਮੁੱਲ, ਇੱਕ ਵਾਟਰ ਗੀਜ਼ਰ ਦਾ ਮੁੱਲ ਪਤਾ ਕਰ ਲੈਂਦੇ ਆ। ਵਾਟਰ ਗੀਜ਼ਰ 12,999 ਤੇ ਫਰਿੱਜ 18,499 ਹੈ। ਠੀਕ ਹੈ, ਇਹ ਜਿਹੜਾ ਹੈ ਇੱਕ ਹੈ 12,999 ਦਾ ਹੈ ਤੇ ਇਹ 18,499 ਦਾ ਹੈ। ਤੇ ਇੱਕ ਦਾ ਹੈ, ਆਪਾਂ ਦੋ ਲਏ ਹੈ ਤਾਂ ਦੋ ਨਾਲ ਉਹਨੂੰ ਗੁਣਾ ਕਰ ਦਿਆਂਗੇ। ਤੇ ਕਿੰਨੇ ਹੋ ਗਏ? ਦੋ ਨਾਲ ਗੁਣਾ ਕਰਾਂਗੇ ਤਾਂ 9 ਦੂਣੀ 18, 1, 9 ਦੂਣੀ 18, 1, 19, 1, 9 ਦੂਣੀ 18, 1, 19, 1, 2 ਦੂਣੀ 4 ਤੇ 1 5 ਤੇ 2, 25,998। ਠੀਕ ਹੈ, 25,998 ਰੁਪਏ ਕੁੱਲ ਹੋ ਗਏ ਦੋਨਾਂ ਦਾ ਮੁੱਲ। ਠੀਕ ਹੈ, ਹੁਣ ਕਹਿੰਦਾ ਹੈ ਉਸ ਕੋਲ ਬਾਕੀ ਬਚੇ। ਪਹਿਲੇ ਆਪਾਂ ਕੀ ਕਰਾਂਗੇ? ਇਹਨਾਂ ਦਾ ਟੋਟਲ ਕਰ ਲਾਂਗੇ ਵੀ ਉਹਨੇ ਖਰਚ ਕਿੰਨੇ ਕਰੇ ਆ। ਦੇਖੋ, ਖਰਚ ਕਿੰਨੇ ਕਰੇ ਉਹਨੇ? 54,000, 25,998 ਤੇ 18,499, ਇੰਨੇ ਖਰਚ ਕਰੇ ਆ ਕੁੱਲ। 8 ਤੇ 9 17, 1, 9 9 18 ਤੇ 1 19, 1, 9 ਤੇ 1 10, 4 14, 1, 4 ਤੇ 5 5 10, 10 8 18, 1, 5 1 6, 6 ਤੇ 2 8 1 9, 98,497 ਉਹਨੇ ਕੀ ਕਰੇ? ਕੁੱਲ ਖਰਚ ਕਰਤੇ। ਹੁਣ ਬਾਕੀ ਪਤਾ ਕਰਨ ਲਈ ਆਪਾਂ ਕੀ ਕਰਾਂਗੇ? ਉਹਦੇ ਕੋਲ ਕੁੱਲ ਕਿੰਨੇ ਰੁਪਏ ਸੀ?
1 ਲੱਖ ਸੀ। 1 ਲੱਖ ਚੋਂ ਆਪਾਂ ਕੀ ਕਰਾਂਗੇ? ਕਿੰਨੇ ਖਰਚ ਕਰਤੇ ਉਹਨੇ? ਇੰਨੇ ਖਰਚ ਕਰਤੇ, ਇਹਨੂੰ ਘਟਾ ਦਿਆਂਗੇ। ਤੇ ਘਟਾਉਣ ਲਈ ਉਰੇ 0 ਬਣ ਗਿਆ, ਉਰੇ 10 ਬਣ ਗਿਆ, ਉਰੇ 9 ਬਣ ਗਿਆ, ਉਰੇ, ਇੱਕ ਮਿੰਟ, ਥੋੜਾ ਨੀਚੇ ਕਰਦੇ ਹਾਂ। 1 ਲੱਖ ਹੈ, ਠੀਕ, 98,497 ਹੈ। ਘਟਾ ਕਰਨੀ ਹੈ। ਕੀ ਹੋ ਗਿਆ? ਆ 0 ਹੋ ਗਿਆ, ਆ 10 ਬਣ ਗਿਆ, ਆ 10 ਬਣ ਗਿਆ, ਆ 9 ਬਣ ਗਿਆ, ਆ 10 ਬਣ ਗਿਆ, ਆ 9 ਬਣ ਗਿਆ, ਇਹ 10 ਬਣ ਗਿਆ, ਇਹ 9 ਬਣ ਗਿਆ ਤੇ ਆ ਫਿਰ 10 ਬਣ ਗਿਆ, ਆ 9 ਬਣ ਗਿਆ, ਠੀਕ ਹੈ। 10 ਚੋਂ 7 ਗਏ 3, 9 ਚੋਂ 9 ਗਏ 0, 9 ਤੋਂ 4 ਗਏ 5, 9 ਚੋਂ 8 ਗਏ 1, 9 ਚੋਂ 9 ਗਏ 0, ਯਾਨੀ ਕਿ ਉਹਦੇ ਕੋਲ 1503 ਰੁਪਏ ਜਿਹੜੇ ਹੈ ਉਹ ਰਹਿ ਗਏ। ਤੇ ਆਪਾਂ ਉਰੇ ਲਿਖ ਸਕਦੇ ਆਪਾਂ ਕਿੰਨੇ ਰਹਿ ਗਏ? 1503 ਜਿਹੜੇ ਹੈ ਉਹਦੇ ਕੋਲ ਰੁਪਏ ਰਹਿ ਗਏ, ਠੀਕ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 5। ਇੱਕ ਕਾਰਖਾਨੇ ਵਿੱਚ ਇੱਕ ਦਿਨ ਵਿੱਚ 4990 ਟਾਈਲਾਂ ਬਣਦੀਆਂ ਹਨ। 19 ਦਿਨਾਂ ਵਿੱਚ ਕਿੰਨੀ ਟਾਈਲਾਂ ਬਣਨਗੀ? ਕੀ ਕਰਾਂਗੇ ਆਪਾਂ? ਗੁਣਾ ਕਰਾਂਗੇ। ਇੱਕ ਦਿਨ ਵਿੱਚ ਕਿੰਨੀ ਬਣਦੀ ਹੈ? 4990। 19 ਦਿਨਾਂ ਵਿੱਚ 4990 ਗੁਣਾ 19। ਆਪਾਂ ਹੁਣ ਗੁਣਾ ਕਰ ਦਿਆਂਗੇ। 4990 ਗੁਣਾ 19, ਠੀਕ ਹੈ। 9 0 0, 9 9 81, 8, 81 ਤੇ 9 89 ਤੇ 8 ਤੇ 9 ਚੌਕ 36, 36 ਤੇ 8 ਕਿੰਨੇ ਹੋ ਗਏ? 41। ਗੁਣਾ 1 0 0, 1 9 9, 1 9 9, 1 4 4, 0 1, 9 9 18, 1 ਕੈਰੀ, 9 1 10, 10 ਤੇ 4 14, 1 ਕੈਰੀ, 4 4 8 1 9। ਯਾਨੀ ਕਿ ਉਹ ਕਿੰਨੇ ਤਿਆਰ ਹੁੰਦੇ ਨੇ, ਕਿੰਨੇ ਟਾਈਲਾਂ ਬਣਦੀ ਹੈ? 94,810 ਟਾਈਲਾਂ ਜਿਹੜਾ ਹੈ ਉਹ 19 ਦਿਨਾਂ ਵਿੱਚ ਬਣ ਗਈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 6। ਇੱਕ ਟਰੱਕ ਵਿੱਚ ਘੰਟੇ ਵਿੱਚ 6798 ਇੱਟਾਂ ਲੈ ਕੇ ਜਾਂਦਾ ਹੈ ਤੇ 13 ਘੰਟੇ ਵਿੱਚ ਕਿੰਨੀਆਂ ਇੱਟਾਂ ਲੈ ਕੇ ਜਾਵੇਗਾ? ਇੱਕ ਘੰਟੇ ਵਿੱਚ 6798 ਤੇ 13 ਵਿੱਚ 6798 ਗੁਣਾ 13। ਚਲੋ ਗੁਣਾ ਕਰਦੇ ਆਪਾਂ। 6798 ਗੁਣਾ 13, 3 ਅੱਠੇ 24, 2, 3 ਨੌ 27 ਤੇ 2 29, ਫਿਰ 2, 3 ਸੱਤੇ 21, 21 ਤੇ 2 23, 2, 3 ਛੇ 18 ਤੇ 2 20, ਗੁਣਾ 1 ਅੱਠੇ ਅੱਠੇ, 1 ਨੌ 9, 1 ਸੱਤੇ ਸੱਤੇ, 1 ਛੇ 6। ਠੀਕ ਹੈ, ਜੋੜ 4, 9 ਤੇ 8 17, 1 ਕੈਰੀ, 9 1 10 ਤੇ 3 13, 1 ਕੈਰੀ, 7 ਤੇ 1 8 ਤੇ 6 ਤੇ 2 8। ਤੇ ਕਿੰਨੇ ਹੋ ਗਏ? ਇਹ ਹੋ ਗਏ 88,374 ਇੱਟਾਂ ਹੋ ਗਏ। ਕਿੰਨੀ ਇੱਟਾਂ ਹੋ ਗਈ? 88,374 ਇੱਟਾਂ ਹੋ ਗਈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 7। ਇੱਕ ਦੁਕਾਨਦਾਰ ਇੱਕ ਮੋਬਾਈਲ ਫੋਨ ਤੋਂ 5099 ਦਾ ਵੇਚਦਾ ਇੱਕ ਫੋਨ। ਜੇਕਰ ਸਾਰੇ ਦਿਨ ਵਿੱਚ ਉਹ ਅਜਿਹੇ 18 ਫੋਨ ਵੇਚਦਾ ਹੈ ਤਾਂ ਉਹ ਕਿੰਨੀ ਰਕਮ ਵੱਟਦਾ, ਕਿੰਨੇ ਮੰਨ ਲਓ ਪੈਸੇ ਇਕੱਠੇ ਹੋਣਗੇ? ਇੱਕ ਫੋਨ ਹੈ ਇੰਨੇ ਦਾ, 18 ਫੋਨਾਂ ਦਾ ਕੀ ਕਰਾਂਗੇ ਆਪਾਂ? 18 ਨਾਲ ਗੁਣਾ ਕਰ ਦਿਆਂਗੇ, ਹੈ ਨਾ? ਚਲੋ ਕਰਦੇ ਹਾਂ ਆਪਾਂ। 81 8, 8 ਨੇ 72 ਤੇ 8 ਕਿੰਨਾ ਹੋ ਗਿਆ? 80, ਫਿਰ 8, 0 ਤੇ 8 8, 8 ਪੰਜੇ 40, ਗੁਣਾ ਦਾ ਨਿਸ਼ਾਨ। ਇੱਕ ਨਾਲ ਗੁਣਾ ਹੈ, ਉਹੀ ਸੇਮ ਚੀਜ਼ ਹੁੰਦੀ ਹੈ, ਆਪਾਂ ਇੰਨੀ ਵਾਰ ਕਰ ਚੁੱਕੇ ਹਾਂ। ਹੁਣ ਜੋੜ ਕਰਾਂਗੇ। 1 8, 8 ਤੇ 9 17, 1 ਕੈਰੀ, 1 5 ਤੇ 9, ਕਿੰਨੇ ਹੋ ਗਿਆ? 91,781 ਜਿਹੜੇ ਹੈ ਉਹ ਰੁਪਏ ਇਕੱਠੇ ਹੋਣਗੇ ਉਹਦੇ ਕੋਲ। ਠੀਕ ਹੈ ਬੱਚੋ, ਹੋ ਗਿਆ। ਅੱਗੇ ਦੇਖੋ, ਪ੍ਰਸ਼ਨ ਨੰਬਰ 8। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੂੰ 95 ਨਾਲ ਗੁਣਾ ਕਰੋ। ਤਿੰਨ ਅੰਕਾਂ ਦੀ ਵੱਡੀ ਤੋਂ, ਜਦੋਂ ਵੱਡੀ ਦਾ ਕਿਹਾ ਤਾਂ ਤਿੰਨ ਅੰਕ ਹੈ ਤਾਂ 9 ਤਿੰਨ ਵਾਰ ਲਿਖ ਦਾਂਗੇ ਤੇ ਇਹਨੂੰ 95 ਨਾਲ ਗੁਣਾ ਕਰਦੇ ਹਾਂ। ਚਲੋ ਕਰਦੇ ਹਾਂ ਗੁਣਾ। 5 45, 4, 5 45 ਦੇ 4 49, 4, 5 45 ਦੇ 4 49। ਠੀਕ ਹੈ, ਗੁਣਾ ਦਾ ਨਿਸ਼ਾਨ। ਨਹੀਂ ਨਹੀਂ, 81 8 ਕੈਰੀ, 81 ਤੇ 8 89, ਫਿਰ 8, 81 ਤੇ 8 99। ਠੀਕ ਹੈ, ਜੋੜ ਕਰਾਂਗੇ। 5, 9 ਤੇ 1 10, 1 ਕੈਰੀ, 9 9 18, 1 19, 1 ਕੈਰੀ, 9 ਤੇ 1 10, 10 ਤੇ 4 14, 1 ਕੈਰੀ, 8 ਤੇ 1 9। ਕਿੰਨਾ ਆ ਗਿਆ ਆਨਸਰ? 94,905। ਠੀਕ ਹੈ ਬੱਚੋ, ਅੱਗੇ ਦੇਖੋ, ਗੁਣਾ ਕਰਨੀ ਬਹੁਤ ਸੌਖੀ ਹੈ ਬੱਚੋ, ਬਹੁਤ ਸੌਖੀ ਹੈ। ਅੱਗੇ ਦੇਖੋ, 24 ਘੰਟਿਆਂ ਵਿੱਚ ਕਿੰਨੇ ਸੈਕਿੰਡ ਹੁੰਦੇ ਨੇ? ਪਹਿਲੇ ਤਾਂ ਮੈਨੂੰ ਇਹ ਦੱਸੋ ਬੱਚੋ, 1 ਘੰਟੇ ਵਿੱਚ ਕਿੰਨੇ ਸੈਕਿੰਡ ਹੁੰਦੇ ਨੇ? ਤੇ ਉਹਦੇ ਲਈ ਆਪਾਂ ਕੀ ਕਰਨਾ ਹੁੰਦਾ? ਦੇਖੋ, 1 ਘੰਟੇ ਵਿੱਚ ਮਿੰਟਾਂ ਕਿੰਨੀ ਹੋਣਗੇ? 60 ਮਿੰਟ ਹੋਣਗੇ, 60 ਮਿੰਟ ਹੋਣਗੇ। ਅੱਛਾ, ਹੁਣ 1 ਮਿੰਟ ਵਿੱਚ ਕਿੰਨੀ ਸੈਕਿੰਡਾਂ ਹੋਣਗੇ? 60 ਸੈਕਿੰਡਾਂ ਹੋਣਗੇ, ਹਨਾ? 60 ਸੈਕਿੰਡਾਂ ਹੋਣਗੇ। ਹੁਣ ਦੇਖੋ, 1 ਮਿੰਟ 'ਚ 60 ਸੈਕਿੰਡ ਹੈ ਤੇ 60 ਮਿੰਟਾਂ 'ਚ ਕਿੰਨੀ ਹੋਣਗੇ? ਆਪਾਂ ਇਹ ਪੜ੍ਹਿਆ ਨਾ ਵੀ ਇੱਕ ਤਾਂ ਪੁੱਛਿਆ ਉਹ ਜ਼ਿਆਦਾ ਦਾ ਬਤਾਣਾ ਉਹ, ਆਪਾਂ ਕੀ ਕਰਦੇ ਹਾਂ ਫਿਰ? ਗੁਣਾ ਕਰਦੇ ਹਾਂ। 1 ਮਿੰਟ ਦੇ ਵਿੱਚ 60 ਹੈ ਤੇ 60 ਮਿੰਟਾਂ ਵਿੱਚ ਕਿੰਨੀ ਹੋਣਗੀ? 60 ਨਾਲ ਗੁਣਾ ਕਰ ਦਿਆਂਗੇ। ਯਾਨੀ ਕਿ ਇਹ 60 ਤਾਂ ਆਹ 60 ਹੈ ਤੇ ਆਹ ਵਾਲਾ 60 ਇਹ ਹੈ। ਠੀਕ ਹੈ, ਇਹ ਧਿਆਨ ਰੱਖਿਓ, ਕਿਉਂਕਿ 1 ਮਿੰਟ ਵਿੱਚ 60 ਸੈਕਿੰਡ ਤੇ 60 ਮਿੰਟਾਂ ਵਿੱਚ ਕਿੰਨੀ ਹੋਣਗੀ, ਗੁਣਾ ਕਰ ਦਿਆਂਗੇ। ਤੇ ਕੀ ਕਰਾਂਗੇ ਆਪਾਂ? 60 ਗੁਣਾ 60, 0 0 0, ਛਿੱਕ ਛਿੱਕ 36। ਕਿੰਨੀ ਹੋ ਗਈ? 3600 ਸੈਕਿੰਡ ਹੋ ਗਈ। ਕਿੰਨੀ ਹੋ ਗਈ? 3600 ਸੈਕਿੰਡ ਆ। ਕਿੰਨੇ ਕਿੰਨੇ 'ਚ ਹੋਈ ਹੈ? ਇਹ ਹੋਈ ਹੈ 1 ਘੰਟੇ 'ਚ। ਠੀਕ ਹੈ, 1 ਘੰਟੇ 'ਚ ਕਿੰਨੀ ਸੈਕਿੰਡਾਂ ਹੋ ਗਈ? 36। ਸਮਝ ਆ ਗਈ ਹੋਣੀ ਕਿ 1 ਘੰਟੇ 'ਚ 60 ਮਿੰਟਾਂ ਤੇ 1 ਮਿੰਟ 'ਚ 60 ਸੈਕਿੰਡ, ਤਾਂ 1 ਮਿੰਟ 'ਚ 60 ਸੈਕਿੰਡ ਤੇ 60 ਮਿੰਟਾਂ 'ਚ ਕਿੰਨੀ ਹੋਣਗੇ, ਆਪਾਂ ਗੁਣਾ ਕਰਦੇ ਹੁੰਦੇ ਹਨਾ। ਅੱਗੇ ਦੇਖੋ, ਯਾਨੀ ਕਿ 1 ਘੰਟੇ ਵਿੱਚ 3600 ਸੈਕਿੰਡ ਆ। 24 ਘੰਟਿਆਂ ਵਿੱਚ, 1 ਘੰਟੇ ਵਿੱਚ 3600 ਹੈ, 24 ਘੰਟਿਆਂ ਵਿੱਚ 24 ਨਾਲ ਗੁਣਾ ਕਰ ਦਿਆਂਗੇ। ਤਾਂ ਕਰਦੇ ਹਾਂ, ਚਲੋ ਬਈ, 3600 ਗੁਣਾ 24, 4 0 4, ਠੀਕ ਹੈ, 0, 4 ਛਿੱਕੇ 24, 2, 4 ਤੇ 12 ਤੇ 2 14, 0 0, 2 ਛਿੱਕੇ 12, ਇੱਕ ਕੈਰੀ, 2 ਤੇ 6 ਤੇ 1 7, ਇਹਨਾਂ ਦਾ ਜੋੜ 0 0 4 6 8, ਯਾਨੀ ਕਿੰਨੀ ਹੋ ਗਈ? 86,400 ਜਿਹੜੀ ਹੈ ਸੈਕਿੰਡਾਂ ਹੋ ਗਈ। ਕਿੰਨੀ ਦੇਰ 'ਚ? 24 ਘੰਟਿਆਂ 'ਚ। 24 ਘੰਟਿਆਂ ਦਾ ਮਤਲਬ ਇੱਕ ਦਿਨ 'ਚ, ਇੱਕ ਦਿਨ 24 ਘੰਟਿਆਂ ਦਾ ਹੁੰਦਾ ਨਾ, ਇੰਨੀ ਸੈਕਿੰਡ ਹੁੰਦੀ ਹੈ ਬੱਚੋ। ਠੀਕ ਹੈ ਬੱਚੋ, ਇਹ ਤੇ ਜਿਹੜੀ ਐਕਸਰਸਾਈਜ਼ ਹੈ ਤੁਹਾਡੀ ਕੰਪਲੀਟ ਹੋ ਗਈ। Okay, thank you.